ਜਿਸ ਦਿਨ ਦਾ ਸਰਦਾਰ Jagjit Singh Dallewal ਸਾਹਿਬ ਨੂੰ ਮਤਲਬ ਕਿ ਕਿਡਨੈਪ ਕਹਿ ਸਕਦੇ ਆਪਾਂ ਵੀ ਕਿਡਨੈ ਹਾਂਜੀ, ਤੇ ਉਸ ਦਿਨ ਦਾ ਸਾਡਾ ਸੰਘਰਸ਼ ਹੋਰ ਵੀ ਬਹੁਤ ਜ਼ਿਆਦਾ ਤੇਜ਼। ਦੇਖੋ ਜੀ, ਇਹ ਇਹ ਤਾਂ ਲੋਕਾਂ ਨੂੰ ਸਮਝਣਾ ਚਾਹੀਦਾ ਨਾ ਵੀ ਕਿਤੇ ਨਾ ਕਿਤੇ ਪਤਾ ਨਹੀਂ ਕੀ ਇਹ ਬਣਦਾ ਕਿ ਇਹਨਾਂ ਦੀਆਂ ਅ, ਸਰਕਾਰਾਂ ਦੀਆਂ ਹੇਰਾ ਫੇਰੀਆਂ ਵੀ ਕਹਿ ਸਕਦੇ ਆ ਵੀ ਲੜਾਈ ਸਾਡੀ ਕੇਂਦਰ ਸਰਕਾਰ ਨਾਲ ਆ ਤੇ ਪੰਜਾਬ ਸਰਕਾਰ ਜਿਨ੍ਹਾਂ ਨੇ ਡੱਲੇਵਾਲ ਸਾਹਿਬ ਨੂੰ ਚੱਕਿਆ ਤੇ ਉਹਨਾਂ ਨੂੰ ਸਨਮਾਨਿਤ ਕਰਨ ਜਾ ਰਹੀ ਹੈ। ਜਦੋਂ ਅਹ, ਮਤਲਬ ਕਿ ਭਗਵੰਤ ਮਾਨ ਜੀ ਸੱਤਾ ਤੋਂ ਬਾਹਰ ਸੀ, ਸਾਡੇ ਧਰਨਿਆਂ ਦੇ ਵਿੱਚ ਬਹਿੰਦੇ ਸੀ, ਸਾਡੇ ਆਗੂਆਂ ਦੇ ਪਿੱਛੇ ਬੈਠਦੇ ਸੀ, ਤੇ ਅੱਜ ਸੱਤਾ 'ਚ ਆ ਗਏ ਤਾਂ ਉਹੀ ਸ- ਕਿਸਾਨੀ ਤੇ ਜਵਾਨੀ ਦੇ ਦੁਸ਼ਮਣ ਬਣ ਗਏ।
ਆਪਣਾ ਹੁਣ ਇਹਨਾਂ ਨੇ ਆਪਣਾ ਬਾਪੂ ਜੀ Jagjit Singh Dallewal ਨੂੰ ਚੱਕਿਆ ਹੈਗਾ। ਇਹਨਾਂ ਨੇ ਇਸ ਤੱਕ ਚੱਕ ਲਿਆ ਜਿਵੇਂ ਕੋਈ ਵੀ ਬੜਾ ਵੱਡਾ ਖਾੜਕੂ ਆ ਇਹ। ਜਿੱਦੇ ਸਾਡੇ ਸ਼ੁਭ ਕਰਨ ਦੇ ਇੱਥੇ ਇਹਨਾਂ ਨੇ ਗੋਲੀ ਮਾਰੀ ਹੈ, ਉਸ ਟਾਈਮ ਅਸੀਂ ਵਿੱਚ ਸੀਗੀਆਂ। ਉਸ ਬੰਦਿਆਂ ਨੂੰ ਇਹਨਾਂ ਨੇ ਉਦੋਂ ਕਿਉਂ ਨਾ ਚੱਕਿਆ? ਐਡਾ ਕਾਂਡ ਕਰਤਾ, ਫਿਰ ਇਹਨੇ ਪਿਰਤਪਾਲ ਹੈ ਇੰਨਾ ਬੋਰੀ ਚ ਪਾ ਕੇ ਕੁੱਟਿਆ, ਉਹ ਬੰਦੇ ਨੇ ਇਹਨਾਂ ਨੇ ਚੱਕੇ। ਇਹਨੂੰ ਐਂ ਚੱਕ ਲਿਆ ਜਿਵੇਂ ਕੋਈ ਵੀ ਬੜਾ ਵੱਡਾ ਕੰਮ ਕਰਦਾ ਸੀ। ਤਾਂ ਆਪਦਾ ਸੰਘਰਸ਼ ਜਿਹੜਾ ਹੈ ਵੀ ਸਾਡੀ ਐਮਐਸਪੀ।
ਜੀ ਸਾਡੇ ਹੁਣ ਬਾਪੂ ਜੀ ਨੂੰ ਚੱਕ ਕੇ ਲੈ ਕੇ ਗਏ ਆ ਇਹ ਇੱਥੋਂ, ਠੀਕ ਆ ਨਾ, ਕਮਰਾ ਭੰਨ ਕੇ ਲੈ ਕੇ ਗਏ ਆ ਨਾ। ਉਹਨਾਂ ਨੇ ਐਡਾ ਕੀ ਗੁਨਾਹ ਕਰਤਾ ਸੀ ਕਿ ਉਹ ਚੋਰਾਂ ਵਾਂਗੂ ਰਾਤ ਨੂੰ ਲੈ ਕੇ ਆਏ?
ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਿਓ। ਐਦਾਂ ਮਹਿਸੂਸ ਹੁੰਦਾ ਵੀ ਅ, ਸੰਘਰਸ਼ 'ਚ ਬੈਠੇ ਹੋ ਜਾਂ ਘਰੇ ਲੱਗਦਾ?
ਸਾਨੂੰ ਤਾਂ ਘਰ ਹੀ ਲੱਗਦਾ ਜੀ। ਫਿਰ ਹੁਣ ਪਤਾ ਹੀ ਹੈ ਜੀ ਸਰਕਾਰਾਂ ਦਾ ਵੀ ਜਦੋਂ ਸਾਡੇ ਤੇ ਵਕਤ ਪਾਤਾ ਵੀ ਆਪੇ ਘਰ ਹੀ ਲੱਗਦਾ, ਘਰ ਹੀ ਬਣਾਉਣਾ, ਬਣਾ ਕੇ ਚੱਲਣਾ ਪੈਣਾ।
ਜਦੋਂ ਅਸੀਂ ਆਇਆ ਤੁਸੀਂ ਨਾ ਐਦਾਂ ਕੰਮ ਕਰ ਰਹੇ ਸੀ ਜਿਵੇਂ ਘਰੇ ਕਰਦੇ ਹੋ।
ਹਾਂਜੀ ਬਿਲਕੁਲ, ਜਦੋਂ ਸਾਡੇ ਘਰ ਬਣ ਗਏ ਫਿਰ ਘਰ ਨੂੰ ਤੁਹਾਨੂੰ ਵੀ ਪਤਾ ਵੀ ਆਪਾਂ ਨੂੰ ਘਰ ਦੀ ਸਾਫ਼ ਸਫਾਈ ਵੀ ਰੱਖਣੀ ਪੈਂਦੀ ਹੈ, ਬੱਚੇ ਆ, ਹਰ ਇੱਕ ਚੀਜ਼ ਦਾ ਧਿਆਨ ਵੀ ਰੱਖਣਾ ਪੈਂਦਾ। ਹੁਣੇ ਪਹਿਲਾਂ ਚਾਰ ਸੌ ਮਤਲਬ ਕਿ ਭੈਣਾਂ ਭਰਾਵਾਂ ਦਾ ਲੰਗਰ ਤਿਆਰ ਕਰਕੇ ਆਈਆਂ, ਥਾਂ ਜਗ੍ਹਾ ਜਗ੍ਹਾ ਸਾਡੇ।
ਚਾਰ ਸੌ ਜਣਿਆਂ ਦਾ ਲੰਗਰ ਤਿਆਰ ਕਰ
ਹਾਂਜੀ, ਚਾਰ ਸੌ ਜਾਣਿਆਂ ਦਾ ਲੰਗਰ ਤਿਆਰ ਕਰਕੇ ਆਏ ਹਾਂ।
ਅ, ਜਦੋਂ ਹੁਣ ਜਿਮਨੀ ਚੋਣਾਂ ਹੋਈਆਂ, ਤਿੰਨ ਸੌ ਚੋਣਾਂ ਅ, ਸੀਟਾਂ ਫੇਰ ਸਰਕਾਰ ਨੂੰ ਜਿਤਾਤੀਆਂ ਲੋਕਾਂ ਨੇ। ਇੱਕ ਪਾਸੇ ਜ਼ਿਮੀਂਦਾਰਾਂ ਦੀ ਜੀਰੀ ਨਹੀਂ ਚੱਕੀ ਗਈ, ਕਣਕ ਨਹੀਂ ਬੀਜਣ ਨੂੰ ਡੀਏਪੀ ਮਿਲਿਆ, ਲੋਕ ਫੇਰ ਜਾ ਕੇ ਸਰਕਾਰ ਨਾਲ ਖੜ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂ ਵਾਲਾ। ਅਸੀਂ ਖੜ੍ਹੇ ਹਾਂ Khanauri Border ਦੇ ਉੱਤੇ, ਜਿੱਥੇ ਇੱਕ ਵੱਖਰਾ ਦ੍ਰਿਸ਼ ਦੇਖਣ ਨੂੰ ਮਿਲਿਆ। ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾਉਣ, ਇੱਧਰ ਲਿਖਿਆ ਹੋਇਆ ਅੰਦਰ ਸਿੱਧੂਪੁਰ, ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਿਓ। ਇੱਕ ਹੋਰ ਤੁਹਾਨੂੰ ਨਿਵੇਕਲੀ ਚੀਜ਼ ਦਿਖਾਉਣ ਲੱਗਿਆ। ਇਹ ਜਿਹੜਾ ਸੰਘਰਸ਼ ਚੱਲ ਰਿਹਾ ਉਰੇ, ਉਰੇ ਬੀਬੀਆਂ ਭੈਣਾਂ ਦਾ ਵੀ ਬਰਾਬਰ ਦਾ ਹੀ ਯੋਗਦਾਨ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ। ਅਸੀਂ ਜਦੋਂ ਆ ਕੇ ਦੇਖਿਆ ਤਾਂ ਉਰੇ ਕੰਮ ਕਰਨ ਜਿਵੇਂ ਆਪਣੇ ਘਰੇਲੂ ਕੰਮ ਘਰਾਂ ਦੇ ਵਿੱਚ ਕਰਦੇ ਨੇ, ਉੱਦਾਂ ਹੀ ਆਪਣੇ ਇਸ ਜੇ ਆਪਾਂ ਝੋਪੜੀ ਕਹਿ ਦਈਏ ਕੋਈ ਹੱਥ ਨਹੀਂ ਹੋਊਗੀ, ਇਹ ਇੱਕ ਰਹਿਣ ਬਸੇਰਾ ਤਾਂ ਕੋਈ ਇਹ ਗੱਲ 'ਚ ਵੀ ਕੋਈ ਹੱਥ ਨਹੀਂ ਹੋਊਗੀ। ਸਾਡੇ ਨਾਲ ਬੀਬੀਆਂ ਬੈਠੀਆਂ ਨੇ, ਗੱਲ ਕਰ ਲੈਂਦੇ ਆ। ਬੀਬੀ ਜੀ, ਕੀ ਨਾਮ ਆ ਤੁਹਾਡਾ? ਕੀ ਨਾਮ ਆ ਜੀ?
ਪਰਮਜੀਤ ਹੈ।
ਕਿੰਨੇ ਦਿਨ ਹੋ ਗਏ ਇਹਨੂੰ?
ਸਾਨੂੰ ਪੰਜ ਦਿਨ ਹੋ ਗਏ।
ਕਿਵੇਂ ਲੱਗਦਾ ਉਰੇ ਮਾਹੌਲ?
ਮਾਹੌਲ ਵਧੀਆ ਜੀ।
ਐਦਾਂ ਮਹਿਸੂਸ ਹੁੰਦਾ ਵੀ ਸੰਘਰਸ਼ 'ਚ ਬੈਠੇ ਹੋ ਜਾਂ ਘਰੇ ਲੱਗਦਾ?
ਸਾਨੂੰ ਤਾਂ ਘਰੇ ਹੀ ਲੱਗਦਾ ਜੀ, ਵੀ ਘਰੇ ਹੀ ਬੈਠੇ ਆ।
ਕੀ ਕਹਿਣਾ ਚਾਹੁੰਦੇ ਹੋ?
ਫਿਰ ਹੁਣ ਪਤਾ ਹੀ ਹੈ ਜੀ ਸਰਕਾਰਾਂ ਦਾ, ਵੀ ਜਦੋਂ ਸਾਡੇ ਤੇ ਵਕਤ ਪਾਤਾ ਵੀ ਆਪੇ ਘਰ ਹੀ ਲੱਗਦਾ, ਘਰ ਹੀ ਬਣਾਉਣਾ, ਬਣਾ ਕੇ ਚੱਲਣਾ ਪੈਣਾ। ਜਦੋਂ
ਜਦੋਂ ਘਰੋਂ ਆਉਣਾ ਫਿਰ ਘਰ ਦੇ ਕੰਮ ਨਹੀਂ ਪਿੱਛੇ?
ਘਰ ਦੇ ਕੰਮ ਜੀ ਸੁੱਟ ਕੇ ਆਉਣੇ ਪੈਂਦੇ ਆ, ਘਰ ਦੇ ਬੱਚੇ ਵੀ ਐ ਤਾਂ ਹੁਣ ਅਸੀਂ ਵੀ ਔਖਾ ਆਉਂਦਾ ਤਾਂ ਬਹੁਤ ਅਗਲਾ ਔਖਾ ਗਾ, ਪਰ ਇਹ ਮਜਬੂਰੀਆਂ ਬਣੀਆਂ ਪਈਆਂ। ਸਾਡੀ ਕਿਸਾਨੀ ਆ, ਅਸੀਂ ਬਚਾਉਣ ਵਾਸਤੇ ਇੱਥੇ ਨਾਲ ਜ਼ਰੂਰੀ ਹੈ, ਭਰਾਵਾਂ ਦੇ ਨਾਲ ਖੜ੍ਹ ਕੇ।
ਭਰਾਵਾਂ ਦੇ ਨਾਲ ਖੜਦੇ ਨੇ, ਛੋਟੇ ਛੋਟੇ ਬੱਚੇ ਵੀ ਨੇ ਨਾਲ। ਭੈਣ ਜੀ, ਕੀ ਨਾਮ ਆ?
ਪਰਮਜੀਤ ਕੌਰ ਜੀ।
ਜਦੋਂ ਅਸੀਂ ਆਇਆ ਤੁਸੀਂ ਨਾ ਐਦਾਂ ਕੰਮ ਕਰ ਰਹੇ ਸੀ ਜਿਵੇਂ ਘਰੇ ਕਰਦੇ ਹੁੰਦੇ ਨੇ।
ਹਾਂਜੀ ਬਿਲਕੁਲ, ਜਦੋਂ ਸਾਡੇ ਘਰ ਬਣ ਗਏ ਫਿਰ ਘਰ ਨੂੰ ਤੁਹਾਨੂੰ ਵੀ ਪਤਾ ਵੀ ਆਪਾਂ ਨੂੰ ਘਰ ਦੀ ਸਾਫ਼ ਸਫਾਈ ਵੀ ਰੱਖਣੀ ਪੈਂਦੀ ਹੈ, ਬੱਚੇ ਆ, ਹਰ ਇੱਕ ਚੀਜ਼ ਦਾ ਧਿਆਨ ਵੀ ਰੱਖਣਾ ਪੈਂਦਾ। ਹੁਣੇ ਪਹਿਲਾਂ ਚਾਰ ਸੌ ਮਤਲਬ ਕਿ ਭੈਣਾਂ ਭਰਾਵਾਂ ਦਾ ਲੰਗਰ ਤਿਆਰ ਕਰਕੇ ਆਈਆਂ, ਥਾਂ ਜਗ੍ਹਾ ਜਗ੍ਹਾ ਸਾਡੇ।
ਚਾਰ ਸੌ ਜਾਣਿਆਂ ਦਾ ਲੰਗਰ ਤਿਆਰ ਕਰਕੇ ਆਏ।
ਹਾਂਜੀ, ਚਾਰ ਸੌ ਜਾਣਿਆਂ ਦਾ ਲੰਗਰ ਤਿਆਰ ਕਰਕੇ ਆਏ ਹਾਂ, ਕਿਉਂਕਿ ਇੱਥੇ ਇਕੱਠ ਬਹੁਤ ਜ਼ਿਆਦਾ ਹੈ। ਜਿਸ ਦਿਨ ਦਾ ਸਰਦਾਰ Jagjit Singh Dallewal ਸਾਹਿਬ ਨੂੰ ਮਤਲਬ ਕਿ ਕਿਡਨੈਪ ਕਹਿ ਸਕਦੇ ਆਪਾਂ ਵੀ ਕਿਡਨੈ ਹਾਂਜੀ, ਤੇ ਉਸ ਦਿਨ ਦਾ ਸਾਡਾ ਸੰਘਰਸ਼ ਹੋਰ ਵੀ ਬਹੁਤ ਜ਼ਿਆਦਾ ਤੇਜ਼ ਆ। ਸਾਡੇ ਤੁਸੀਂ ਆਸੇ-ਪਾਸੇ ਦੇਖਿਆ ਹੀ ਆ ਵੀ ਕਿੰਨਾ ਇਕੱਠ ਹੈ। ਤਾਂ ਫਿਰ ਸਾਡੇ ਜਗ੍ਹਾ ਜਗ੍ਹਾ ਲੰਗਰ ਚੱਲਦੇ ਆ ਜੀ, ਕਿਉਂਕਿ ਇੱਕ ਜਗ੍ਹਾ ਲੰਗਰ ਨਾਲ ਤਾਂ ਸਾਡਾ ਮਤਲਬ ਕਿ ਪੂਰਾ ਨਹੀਂ ਪੈਂਦਾ। ਸਾਡੇ ਪੰਜ ਛੇ ਜਗ੍ਹਾ ਤੇ ਲੰਗਰ ਚੱਲਦੇ ਆ, ਹਰ ਇੱਕ ਜਗ੍ਹਾ ਕਿਤੇ ਪੰਜ ਸੌ ਕਿਤੇ ਸੱਤ ਸੌ ਬੰਦੇ ਦਾ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ।
ਜਦੋਂ ਤੁਸੀਂ ਆਉਂਦੇ ਹੋ ਫਿਰ ਘਰ ਦੇ ਕੰਮ ਕਿਤੇ ਨਾ ਕਿਤੇ ਪਿੱਛੇ ਨਹੀਂ ਰਹੇ?
ਘਰ ਦਾ ਤਾਂ ਦੇਖੋ ਜੀ ਨੁਕਸਾਨ ਬਹੁਤ ਹੁੰਦਾ, ਬੱਚਿਆਂ ਦੀ ਪੜ੍ਹਾਈ ਦਾ ਵੀ ਨੁਕਸਾਨ ਹੁੰਦਾ, ਖੇ ਪਿੱਛੇ ਫਸਲਾਂ ਦਾ ਵੀ ਨੁਕਸਾਨ ਹੁੰਦਾ। ਇਸ ਵਾਰੀ ਤਾਂ ਵੈਸੇ ਹੀ ਸਰਕਾਰ ਨੇ ਦੇਖੋ ਸਾਡੀ ਕਿੰਨੀ ਖੱਜਲ ਖੁਆਰੀ ਕੀਤੀ ਆ, ਹਜੇ ਤੱਕ ਸਾਡੀਆਂ ਕਣਕਾਂ ਬੀਜਣ ਵਾਲੀਆਂ ਪਈਆਂ।
ਇਹ ਨਹੀਂ ਸਮਝ ਆਈ, ਜਦੋਂ ਹੁਣ ਜਿਮਨੀ ਚੋਣਾਂ ਹੋਈਆਂ, ਤਿੰਨ ਸੌ ਚੋਣਾਂ ਸੀਟਾਂ ਫੇਰ ਸਰਕਾਰ ਨੂੰ ਜਿਤਾਤੀਆਂ ਲੋਕਾਂ ਨੇ। ਇੱਕ ਪਾਸੇ ਜ਼ਿਮੀਂਦਾਰਾਂ ਦੀ ਜੀਰੀ ਨਹੀਂ ਚੱਕੀ ਗਈ, ਕਣਕ ਨਹੀਂ ਬੀਜਣ ਨੂੰ ਡੀ ਏ ਪੀ ਮਿਲਿਆ, ਲੋਕ ਫੇਰ ਜਾ ਕੇ ਸਰਕਾਰ ਨਾਲ ਖੜ ਜਾਂਦੇ ਨੇ, ਕਹਿੰਦੇ ਨੇ ਬਿਜਲੀ ਮੁਫਤ ਦਿੱਤੀ ਹੈ ਸਾਨੂੰ। ਕੀ ਕਹਿਣਾ?
ਦੇਖੋ ਜੀ, ਇਹ ਇਹ ਤਾਂ ਲੋਕਾਂ ਨੂੰ ਸਮਝਣਾ ਚਾਹੀਦਾ ਨਾ ਵੀ ਕਿਤੇ ਨਾ ਕਿਤੇ ਪਤਾ ਨਹੀਂ ਕੀ ਇਹ ਬਣਦਾ ਕਿ ਇਹਨਾਂ ਦੀਆਂ ਸਰਕਾਰਾਂ ਦੀਆਂ ਹੇਰਾ ਫੇਰੀਆਂ ਵੀ ਕਹਿ ਸਕਦੇ ਆ ਵੀ ਲੜਾਈ ਸਾਡੀ ਕੇਂਦਰ ਸਰਕਾਰ ਨਾਲ ਆ ਤੇ ਪੰਜਾਬ ਸਰਕਾਰ ਜਿਨ੍ਹਾਂ ਨੇ ਡੱਲੇਵਾਲ ਸਾਹਿਬ ਨੂੰ ਚੱਕਿਆ ਤੇ ਉਹਨਾਂ ਨੂੰ ਸਨਮਾਨਿਤ ਕਰਨ ਜਾ ਰਹੀ ਆ। ਕਿਉਂਕਿ ਇਹ ਜਦੋਂ ਮਤਲਬ ਕਿ ਭਗਵੰਤ ਮਾਨ ਜੀ ਸੱਤਾ ਤੋਂ ਬਾਹਰ ਸੀ, ਸਾਡੇ ਧਰਨਿਆਂ ਦੇ ਵਿੱਚ ਬਹਿੰਦੇ ਸੀ, ਸਾਡੇ ਆਗੂਆਂ ਦੇ ਪਿੱਛੇ ਬੈਠਦੇ ਸੀ, ਤੇ ਅੱਜ ਸੱਤਾ 'ਚ ਆ ਗਏ ਤਾਂ ਉਹੀ ਕਿਸਾਨੀ ਤੇ ਜਵਾਨੀ ਦੇ ਦੁਸ਼ਮਣ ਬਣ ਗਏ।
ਜਿਵੇਂ ਕਹਿੰਦੇ ਸੀ ਕੇਜਰੀਵਾਲ ਵੀ ਜੇ ਕੁਰਸੀ ਇਹੀ ਜਿਹੀ ਆ, ਜਿਹੜਾ ਬਹਿੰਦਾ ਉਹ ਅੱਖਾਂ ਹੀ ਮੀਚ ਲੈਂਦਾ, ਫਿਰ ਉੱਦਾਂ ਦੀ ਗੱਲ।
ਬਿਲਕੁਲ ਸਹੀ ਹੈ ਜੀ। ਹੁਣ ਦੇਖੋ ਵੀ ਮਾਨ ਸਾਹਿਬ ਤੋਂ ਸਾਨੂੰ ਇੰਨੀ ਉਮੀਦ ਸੀ ਵੀ ਅਸੀਂ ਭਗਵੰਤ ਮਾਨ ਦੀ ਸਰਕਾਰ ਲਿਆਵਾਂਗੇ, ਸਾਡੀ ਕਿਸਾਨੀ ਤੇ ਜਵਾਨੀ ਬਚੂਗੀ, ਸਾਨੂੰ ਐਮ ਐਸ ਪੀ ਦਿਵਾਉਣਗੇ, ਸਾਡੇ ਮਤਲਬ ਕਿ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰ ਜੂ। ਤੇ ਹਰ ਇੱਕ ਪਿੰਡ ਇਹੋ ਜਿਹਾ ਪੰਜਾਬ ਦਾ ਜਿੱਥੇ ਹਰ ਰੋਜ਼ ਇੱਕ ਤੋਂ ਵੱਧ ਮਤਲਬ ਕਿ ਦੋ ਨੌਜਵਾਨਾਂ ਦੀ ਵੀ ਆਪਾਂ ਕਹਿ ਸਕਦੇ ਵੀ ਲਾ ਰੋਜ਼ ਸਿਵਾ ਮੱਚਦਾ।
ਸਾਡੇ ਨਾਲ ਛੋਟੇ ਛੋਟੇ ਬੱਚੇ ਵੀ ਜੁੜੇ ਹੋਏ ਨੇ। ਉਰੇ ਆਓ ਪੁੱਤ ਇੱਧਰ ਨੂੰ। ਕਿੰਨਵੀਂ ਕਲਾਸ ਚ ਪੜ੍ਹਦੇ ਹੋ? ਉਰੇ ਆਓ। ਸੈਵਨਥ ਕਲਾਸ। ਕਿੰਨੇ ਦਿਨ ਹੋ ਗਏ ਉਰੇ ਆਏ ਨੂੰ?
ਕੱਲ੍ਹ ਦੇ ਆਏ ਸੀ।
ਕਿੰਨੇ ਦਿਨ ਹੋਰ ਰਹੋਗੇ?
ਤਿੰਨ ਚਾਰ ਦਿਨ ਹੋਰ ਰਵਾਂਗੇ।
ਛੁੱਟੀਆਂ ਨੇ?
ਹਾਂਜੀ।
ਫਿਰ ਸਕੂਲ ਦਾ ਕੰਮ ਉਰੇ ਆ ਕੇ ਕਰਦੇ ਹੋ?
ਨਹੀਂ ਹੋ ਰਿਹਾ।
ਅੱਛਾ, ਉਰੇ ਉਰੇ ਆ ਕੇ ਕਰਦੇ ਹੋ।
ਇੱਥੇ ਆ ਕੇ ਕਰਦੇ ਆ। ਹਾਂਜੀ।
ਤੇ ਉਰੇ ਆ ਕੇ ਕਿੱਦਾਂ ਦਾ ਲੱਗਦਾ? ਐਂ ਲੱਗਦਾ ਜਿਵੇਂ ਘਰੇ ਹੁੰਦੇ ਤੁਸੀਂ?
ਹਾਂਜੀ, ਘਰ ਵਰਗਾ ਲੱਗਦਾ।
ਹਾਂਜੀ ਬੀਬੀ ਜੀ, ਕੀ ਨਾਮ ਆ ਤੁਹਾਡਾ?
ਸਾਡਾ ਕੁਲਵਿੰਦਰ ਕੌਰ ਹੈ ਜੀ, ਅਸੀਂ ਸੰਗਤ ਮੰਡੀ ਕਾਈ।
ਅੱਛਾ, ਕੀ ਲੱਗਦਾ ਜੋ ਡੱਲੇਵਾਲ ਸਾਹਿਬ ਨੂੰ ਚੱਕਿਆ, ਹੁਣ ਛੱਡ ਦੇਣਗੇ ਭਗਵੰਤ ਸਿੰਘ ਮਾਨ ਕਿ ਸਰਕਾਰਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ?
ਅਸੀਂ ਤਾਂ ਵੇਖੋ ਜੀ ਵੀ ਜਿਹੜੀ ਸਾਡੀ ਕਿਸਾਨੀ ਹੈਗੀ ਵੀ ਇਹ ਇੱਕ ਨੰਬਰ ਹੈ। ਵੇਖ ਵੀ ਕੋਈ ਅਸੀਂ ਧੋਖਾ ਧੜੀ ਵਾਲਾ ਕੰਮ ਤਾਂ ਹੈ ਹੀ ਨਹੀਂ ਇਹ, ਵੀ ਮਿਹਨਤ ਦਾ ਕੰਮ ਹੈ।
ਮਿਹਨਤ ਵਾਲਾ ਕੰਮ।
ਵੀ ਸਾਡੇ ਬੱਚੇ ਆ, ਦੇਖ ਆਪਾਂ ਵੀ ਬੀਬੀਆਂ ਵੀ ਘਰਾਂ 'ਚ ਮੰਨ ਕੇ ਚੱਲੋ ਵੀ ਆਪਾਂ ਪਰਿਵਾਰ ਤੋਰਨ ਦੀ ਖਾਤਰ ਬਹੁਤ ਕੁਛ ਕਰਦੇ ਹਾਂ, ਦੁੱਧ ਵੀ ਪਾਉਂਦੇ ਹੈਗੇ, ਖੇਤੀ ਵੀ ਕਰਦੇ ਆਂ, ਵੀ ਇੰਨੀਆਂ ਇੰਨੀਆਂ ਆਪਣੇ ਫਸਲਾਂ ਹੁੰਦੀਆਂ ਵੀ ਹਰੇਕ ਚੀਜ਼ ਦਾ ਭਾਅ ਬਣਦਾ।
ਹੂੰ ਹੂੰ ਹੂੰ
ਵੀ ਨੂਣ ਵੇਖ ਲਓ ਤੁਸੀਂ ਵੀ ਨੂਣ ਪੰਜਾਹ ਰੁਪਏ ਥੈਲੀ ਹੈ, ਇਕੱਲਾ ਨੂਣ ਖਾ ਕੇ ਪੈ ਜਾਂਗੇ ਆਪਾਂ।
ਹੂੰ
ਤੇ ਜਿਹੜਾ ਆਪਣੇ ਪਦਾਰਥ ਹੁੰਦੇ ਆ ਵੀਹ ਵੀਹ, ਕੀ ਚੀਜ਼ ਨਹੀਂ ਹੁੰਦੀ ਆਪਣੇ ਕਿਸਾਨ ਦੇ, ਜਿਹੜੀ ਸਰਕਾਰਾਂ ਤਿੱਕਰ ਜਾਂਦੀ ਹੈ ਤੇ ਜਿਹੜੀ ਸਰਕਾਰਾਂ ਕੋਲੋਂ ਬਾਅਦ ਚ ਥੈਲੀਆਂ 'ਚ ਪੈ ਪੈ ਕੇ ਆ ਜਾਂਦੀ ਹੈ ਤੇ ਸਰਕਾਰਾਂ ਉਹਨਾਂ ਦੇ ਭਾਅ ਬਣਾ ਲੈਂਦੀਆਂ, ਤੇ ਫਿਰ ਸਾਡੀਆਂ ਫਸਲਾਂ ਦੇ।
ਹੂੰ ਹੂੰ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਜਦੋਂ ਸਾਡੇ ਕੋਲ ਹੁੰਦੀ ਆ ਉਦੋਂ ਕੋਈ ਭਾਅ ਨਹੀਂ, ਇਹ ਕਹਿਣਾ ਚਾਹੁੰਦੇ ਹੋ?
ਹਾਂ, ਵੀ ਅਸੀਂ ਇਹੀ ਕਹਿੰਦੇ ਵੀ ਸਾਡੇ ਉੱਥੇ ਆ ਗਈ ਗੱਲ ਨਾ, ਮੈਂ ਇਹੀ ਕਹਿੰਦੀ ਸੀ ਤੁਹਾਨੂੰ ਵੀ ਸਾਡੀ ਚੀਜ਼ ਦਾ ਭਾਅ ਕਿਉਂ ਨਹੀਂ ਤੈਅ ਹੋ ਰਿਹਾ। ਸਾਨੂੰ ਕਿਸਾਨਾਂ ਨੂੰ ਉਲਟੇ ਕਹਿੰਦੇ ਆ ਵੀ ਇਹ ਕਦੇ ਇਹ ਕਹਿ ਦਿੰਦੇ ਆ ਖਾੜਕੂ ਆ, ਕਦੇ ਕਹਿੰਦੇ ਠੱਗ ਆ, ਇਹ ਤਾਂ ਆਪਦੀ ਵਜ੍ਹਾ ਨਹੀਂ ਦੇਖਦੇ, ਇਹ ਸ਼ਕਲ ਨਹੀਂ ਦੇਖਦੇ, ਇਹ ਸੜਕਾਂ ਰੋਕ ਲੈਂਦੇ ਆ। ਵੀ ਸੜਕਾਂ ਕੌਣ ਰੋਕਾਉਂਦਾ? ਸਰਕਾਰ ਹੀ ਸੜਕਾਂ।
ਇਹਦਾ ਭਗਵੰਤ ਸਿੰਘ ਮਾਨ ਕਹਿੰਦੇ ਸੀ ਵੀ ਜਗ੍ਹਾ ਨਹੀਂ ਦੇਖਦੇ, ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖ ਕੇ ਰੋਕ ਲੈਂਦੇ ਨੇ।
ਤੇ ਫਿਰ ਵੀ ਹੁਣ ਭਗਵੰਤ ਮਾਨ ਤਾਂ ਆਪਦੀਆਂ ਖੁਸ਼ੀਆਂ ਮਾਣਦਾ ਫਿਰਦਾ ਜੀ, ਜਿਵੇਂ ਭਗਵੰਤ ਮਾਨ ਦੀਆਂ ਹੁਣ ਫੋਟੋਆਂ ਦੇਖਦੇ ਆ ਵੀ ਉਹ ਤਾਂ ਆਪਦੇ ਬੱਚਿਆਂ ਨੂੰ ਪਹਿਲਾਂ ਵਾਲਿਆਂ ਨੂੰ ਭੁੱਲ ਗਿਆ, ਨਵੇਂ ਸਿਰੇ ਤੈਅ ਕਰ ਲਏ ਉਹਨੇ। ਤੇ ਹੁਣ ਉਹਦਾ ਮਤਲਬ ਇਹ ਥੋੜਾ ਵੀ ਸਾਰਾ ਜਹਾਨ ਹੀ ਉਹੋ ਜਿਹਾ ਹੋ ਜੂ।
ਉਸ ਦਿਨ ਜੀ ਮਾਨ ਸਾਹਿਬ ਨੇ ਸਾਨੂੰ ਤਾਂ ਮਾਨ ਸਾਹਿਬ ਇਹ ਕਹਿੰਦੇ ਆ ਵੀ ਵਜ੍ਹਾ ਨਹੀਂ ਵੇਖਦੇ, ਜਗ੍ਹਾ ਵੇਖਦੇ, ਤੇ ਜਿਸ ਦਿਨ ਉਹ ਕੇਜਰੀਵਾਲ ਦੇ ਪਿੱਛੇ ਮਾਨ ਸਾਹਿਬ ਗਏ ਸੀ ਤੇ ਉਸ ਦਿਨ ਉਹਨਾਂ ਨੇ ਵਜ੍ਹਾ ਵੇਖੀ ਸੀ ਕਿ ਜਗ੍ਹਾ ਵੇਖੀ ਸੀ?
ਦਿੱਲੀ ਧਰਨੇ ਦੀ ਗੱਲ ਕਰਦੇ,
ਹਾਂਜੀ, ਦਿੱਲੀ ਧਰਨੇ ਦੀ ਗੱਲ ਕਰਦੇ ਹਾਂ ਅਸੀਂ।
ਜਦੋਂ ਦਿੱਲੀ ਜਾ ਕੇ ਭਗਵੰਤ ਸਿੰਘ
ਹਾਂਜੀ, ਭਗਵੰਤ ਸਿੰਘ ਮਾਨ ਬੈਠੇ।
ਭਗਵੰਤ ਸਿੰਘ ਮਾਨ
ਆਪਣਾ ਹੁਣ ਇਹਨਾਂ ਨੇ ਆਪਣਾ ਬਾਪੂ ਜੀ Jagjit Singh Dallewal ਨੂੰ ਚੱਕਿਆ ਹੈਗਾ, ਇਹਨਾਂ ਨੇ ਇਸ ਤੱਕ ਚੱਕ ਲਿਆ ਜਿਵੇਂ ਕੋਈ ਵੀ ਬੜਾ ਵੱਡਾ ਖਾੜਕੂ ਆ ਇਹ।
ਹੂੰ ਹੂੰ ਹੂੰ
ਜਿੱਦੇ ਸਾਡੇ ਸ਼ੁਭ ਕਰਨ ਦੇ ਇੱਥੇ ਇਹਨਾਂ ਨੇ ਗੋਲੀ ਮਾਰੀ ਹੈ, ਉਸ ਟਾਈਮ ਅਸੀਂ ਵਿੱਚ ਸੀਗੀਆਂ, ਉਸ ਬੰਦਿਆਂ ਨੂੰ ਇਹਨਾਂ ਨੇ ਉਦੋਂ ਕਿਉਂ ਨਾ ਚੱਕਿਆ?
ਹੂੰ ਹੂੰ
ਐਡਾ ਕਾਂਡ ਕਰਤਾ, ਫਿਰ ਇਹਨੇ ਪਿਰਤਪਾਲ ਹੈ ਇੰਨਾ ਬੋਰੀ ਚ ਪਾ ਕੇ ਕੁੱਟਿਆ, ਉਹ ਬੰਦੇ ਨੇ ਇਹਨਾਂ ਨੇ ਚੱਕੇ।
ਹੂੰ।
ਇਹਨੂੰ ਐਂ ਚੱਕ ਲਿਆ ਜਿਵੇਂ ਕੋਈ ਵੀ ਬੜਾ ਵੱਡਾ ਕੰਮ ਕਰਦਾ ਸੀ। ਤਾਂ ਆਪਦਾ ਸੰਘਰਸ਼ ਜਿਹੜਾ ਵੀ ਸਾਡੀ ਐਮ ਐਸ ਪੀ ਮੰਗੀਆਂ ਹੋਈਆਂ ਮੰਨਾਂ ਸੀਗੀਆਂ ਇਹਨਾਂ।
ਹੁਣ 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 ਤੁਸੀਂ ਦਰੇਰੋਂ ਪੂਰੇ ਜਿੰਨਾ ਚਿਰ ਮੰਗਾਂ ਨਹੀਂ ਮੰਨੇ ਜਾਂਦੇ ਆ।
ਹਾਂਜੀ, ਅਸੀਂ ਕੁਛ ਵੀ ਹੋ ਜਾਏ ਮਰੇ ਮਰਾਏ ਬਿਨਾਂ ਅਸੀਂ ਆਪਦਾ ਜੰਗ ਜਿਹੜਾ ਅਸੀਂ ਮੱਥ ਕੇ ਆਏ ਹਾਂ, ਅਸੀਂ ਵਾਹਿਗੁਰੂ ਨੂੰ ਚੌਵੀ ਘੰਟੇ ਯਾਦ ਕਰਦੇ ਹਾਂ, ਅਸੀਂ ਇਹ ਜਿੱਤ ਕੇ ਜਾਣਾਗਾ ਤੇ ਜਿੱਤ ਸਾਡੀ ਹੋਊਗੀ ਵੀ ਸਾਡਾ ਚੜ੍ਹਦੀ ਕਲਾਂ 'ਚ ਮੋਰਚਾ, ਇਹੋ ਜਿਹੀ ਕੋਈ ਗੱਲ ਨਹੀਂ। ਸਾਡਾ ਬਠਿੰਡੇ ਜ਼ਿਲ੍ਹਿਆਂ ਦਾ ਲੰਗਰ ਵੀ ਚੱਲਦਾ, ਫਰੀਦਕੋਟ ਵਾਲਿਆਂ ਦਾ ਵੀ ਚੱਲੀ ਜਾਂਦਾ ਹੈਗਾ, ਰਾਮਪੁਰੇ ਵਾਲਿਆਂ ਦਾ ਵੀ ਚੱਲੀ ਜਾਂਦਾ ਹੈਗਾ। ਕੋਈ ਅਸੀਂ ਵੀ ਜਿੱਥੇ ਜਿੱਥੇ ਲੰਗ ਵੀ ਲੰਗਰ ਦਾ ਪੂਰਾ ਪ੍ਰਬੰਧ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਸਾਡੇ ਕੋਲੋਂ ਸੁੱਖ ਨਾਲ ਜਾਨਵਰ ਰਾਜ ਰਾਜ ਜਾਂਦੇ ਆ ਤੇ ਬੰਦਿਆਂ ਨੂੰ ਤਾਂ ਆਮੋ ਆਮ ਹੀ ਮਾਲ ਹੈ।
ਅ, ਭੈਣ ਜੀ, ਕੀ ਨਾਮ?
ਰਾਜਵਿੰਦਰ ਕੌਰ।
ਰਾਜਵਿੰਦਰ ਜੀ, ਜਦੋਂ ਉਰੇ ਆਉਣੇ ਹੋ, ਸੰਘਰਸ਼ 'ਚ ਆਏ ਹੋ, ਘਰ ਦੇ ਕੰਮ ਜੋ ਲੇਡੀ ਜੀ ਦੋ ਦਿਨ ਪੇਕੀ ਚਲੇ ਜਾਵੇ, ਐ ਹੋ ਜਾਂਦਾ ਵੀ ਸਾਰਾ ਘਰ ਖਰਾਬ ਹੋ ਗਿਆ। ਤੁਸੀਂ ਤਾਂ ਫਿਰ ਉਰੇ ਆ ਕੇ ਪੰਦਰਾਂ ਪੰਦਰਾਂ ਦਿਨ ਲਾਉਣੇ ਹੋ, ਘਰ ਦਾ ਕੰਮ ਫਿਰ ਖਰਾਬ ਨਹੀਂ ਹੁੰਦਾ?
ਹਾਂਜੀ, ਹੁੰਦਾ ਖਰਾਬ ਜੀ। ਅਕਸਰ ਘਰੇ ਤਾਂ ਤੁਹਾਨੂੰ ਪਤਾ ਇੱਕ ਦਿਨ ਝਾੜੂ ਨਾ ਲਾਓ ਤਾਂ ਬਹੁਤ ਜ਼ਿਆਦਾ ਖਲਾਰਾ ਪੈ ਜਾਂਦਾ ਜੀ। ਫਿਰ ਘਰੇ ਜਾ ਕੇ ਤਾਂ ਸਾਫ਼ ਸਫਾਈ ਕਰਨੀ ਪੈਂਦੀ ਆ, ਪਰ ਇਹ ਉਹਦੇ ਨਾਲੋਂ ਬਿਹਤਰ ਸਾਨੂੰ ਜ਼ਿਆਦਾ ਜ਼ਰੂਰੀ ਆ ਸਾਡਾ ਸੰਘਰਸ਼, ਸਾਡੀ ਕਿਸਾਨੀ ਬਚਾਉਣਾ। ਅਸੀਂ ਆਪਦੇ ਬੱਚੇ ਨਾਲ ਸ- ਲੈ ਕੇ ਆਉਂਦੇ ਹਾਂ ਹਰ ਵਾਰੀ ਜਦੋਂ ਆਉਂਦੇ ਹਾਂ, ਵੀ ਬੱਚਿਆਂ ਦੀ ਪੜ੍ਹਾਈ ਵੀ ਇੱਥੇ ਰੈਗੂਲਰ ਚੱਲਦੀ ਆ ਨਾਲ ਨਾਲ, ਵੀ ਜਦੋਂ ਵੀ ਛੁੱਟੀਆਂ ਹੁੰਦੀਆਂ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਕੀ ਮੰਗ?
ਜੀ, ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਉਹਨਾਂ, ਅਸੀਂ ਕੋਈ ਹੋਰ ਮੰਗ ਲੈ ਕੇ ਤਾਂ ਬੈਠੇ ਨਹੀਂ ਇੱਥੇ। ਪਹਿਲਾਂ ਜਿਹੜਾ ਅੰਦੋਲਨ ਲੜਿਆ ਉਹਦੇ ਵਿੱਚ ਸਾਡੀਆਂ ਮੰਗਾਂ ਮੰਨੀਆਂ ਸੀ, ਉਹ ਅਸੀਂ ਉਹਨਾਂ ਤੋਂ ਲਿਖਤੀ ਰੂਪ ਵਿੱਚ ਲੈਣ ਲਈ ਦੁਬਾਰਾ ਇੱਕ ਸੰਘਰਸ਼ ਲੜਨਾ ਪਿਆ ਸਾਨੂੰ। ਜੇ ਉਸ ਦਿਨ ਸਾਨੂੰ ਉਹ ਦੇ ਦਿੰਦੇ ਤਾਂ ਉਦੋਂ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਨਾ ਸਾਥੋਂ ਵਾਅਦੇ ਲ- ਕਰਦੇ ਸਾਡੇ ਨਾਲ ਤੇ ਅੱਜ ਅਸੀਂ ਨਾ ਬਹਿੰਦੇ। ਸਾਡੀਆਂ ਉਹ ਮੰਨਾਂ ਮੰਗਾਂ ਮੰਨਣ, ਸਾਨੂੰ ਲਿਖਤੀ ਰੂਪ 'ਚ ਦੇਣ ਤੇ ਅਸੀਂ ਆਪਦੇ ਘਰੇ ਜਾਈਏ, ਬਸ ਆਹ ਸਾਡੀ ਮੰਗ।
ਉ- ਉਰੇ ਬੈਠਣਾ ਕਿੰਨਾ ਕੁ ਔਖਾ ਲੱਗਦਾ? ਤੁ- ਤੁਸੀਂ ਤਾਂ ਵੈਸੇ ਘਰ ਬਣਾ ਰੱਖਿਆ, ਘਰ ਦੀ ਯਾਦ ਬਣੀ ਆਉਂਦੇ ਹੋ ਨਹੀਂ, ਪਰ ਫਿਰ ਵੀ ਔਖਾ ਤਾਂ ਹੈਗਾ।
ਜੀ, ਔਖਾ ਤਾਂ ਬਹੁਤ ਹੁੰਦਾ। ਅਕਸਰ ਆਪਦਾ ਘਰ ਛੱਡ ਕੇ ਸੜਕਾਂ ਤੇ ਰੁਲਣਾ ਕੋਈ ਸੌਖੀ ਗੱਲ ਤਾਂ ਹੁੰਦੀ ਨਹੀਂ ਗੀ। ਪਹਿਲਾਂ ਗਰਮੀ 'ਚ ਸੀ, ਮੱਛਰ ਖਾਂਦਾ ਸੀ, ਕੋਈ ਲਾਈਟ ਨਹੀਂ ਹੈਗੀ ਸੀ, ਅਕਸਰ ਉਵੇਂ ਮੱਛਰ 'ਚ ਕੱਟੇ ਆ। ਹੁਣ ਸਰਦੀ ਆ, ਸਰਦੀ 'ਚ ਵੀ ਪਤਾ ਜੀ ਬਹੁਤ ਜ਼ਿਆਦਾ ਠੰਡ, ਬੱਚਿਆਂ ਨੂੰ ਲੈ ਕੇ ਵੀ ਨਾਲ ਰਹਿਣਾ ਠੰਡ ਦੇ।
ਜਦੋਂ ਸਰਕਾਰ ਬਣਾਉਣੀ ਸੀ, ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਅਕਸਰ ਵੀ ਕੁੜੀਆਂ ਦੀਆਂ ਧੀਆਂ ਦੀਆਂ ਚੁੰਨੀਆਂ ਨਹੀਂ ਰੋਲਣ, ਕਿਤੇ ਨਾ ਕਿਤੇ ਰੁਲ ਤਾਂ ਰਹੀ ਹੀ ਨੇ ਉਰੇ ਵੀ।
ਹਾਂਜੀ, ਰੁਲ ਰਹੀ ਹਾਂ ਜੀ। ਉਦੋਂ ਵਾਅਦੇ ਹੋਰ ਕਰਦੇ ਹੁੰਦੇ ਨਾ, ਜਦੋਂ ਆਪਾਂ ਬਣ ਜਾਂਦੇ ਹਾਂ ਕੋਈ ਵੀ ਆ, ਉਦੋਂ ਭੁੱਲ ਜਾਂਦੇ ਹਾਂ ਹਰ ਚੀਜ਼ ਨੂੰ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਤੋਂ, ਭਗਵੰਤ ਸਿੰਘ ਮਾਨ ਤੋਂ ਕੀ ਮੰਗ?
ਜੀ, ਸਾਡੇ ਹੁਣ ਬਾਪੂ ਜੀ ਨੂੰ ਚੱਕ ਕੇ ਲੈ ਕੇ ਗਏ ਆ ਇਹ ਇੱਥੋਂ, ਠੀਕ ਆ ਨਾ, ਕਮਰਾ ਭੰਨ ਕੇ ਲੈ ਕੇ ਗਏ ਆ ਨਾ। ਉਹਨਾਂ ਨੇ ਐਡਾ ਕੀ ਗੁਨਾਹ ਕਰਤਾ ਸੀ ਕਿ ਉਹ ਚੋਰਾਂ ਵਾਂਗੂ ਰਾਤ ਨੂੰ ਲੈ ਕੇ ਉਹ ਇੱਕ ਪਾਸੇ ਤਾਂ ਕਹਿੰਦੇ ਅਸੀਂ ਚੈੱਕਅਪ ਕਰਨ ਲਈ ਲੈ ਕੇ ਗਏ ਉਹਨਾਂ ਨੂੰ, ਜੇ ਉਹਨਾਂ ਨੂੰ ਦਿਨੇ ਨਹੀਂ ਦਿਸਦਾ ਸੀ ਚੈੱਕਅਪ ਕਰਨਾ, ਰਾਤ ਨੂੰ ਕੋਈ ਦਸ ਜ਼ਿਆਦਾ ਦੱਸਦਾ ਸੀ ਚੈੱਕਅਪ ਕਰਨਾ ਉਹਨਾਂ ਦਾ। ਉਹਨਾਂ ਨੇ ਜਾਣ ਬੁੱਝ ਕੇ ਗ੍ਰਿਫਤਾਰ ਵਾਂਗੂ ਲੈ ਕੇ ਗਏ ਆ। ਜਿਨ੍ਹਾਂ ਨੇ ਚੋਰੀਆਂ ਕੀਤੀਆਂ, ਠੱਗੀਆਂ ਮਾਰੀਆਂ, ਉਹਨਾਂ ਨੂੰ ਤਾਂ ਅੱਜ ਤੱਕ ਸਰਕਾਰ ਕਦੇ ਨਹੀਂ ਲੈ ਕੇ ਜਾਂਦੀ ਗੀ, ਉਹਨਾਂ ਨੂੰ ਕਦੇ ਨਹੀਂ ਫੜਦੀ। ਇਹਨਾਂ ਨੇ ਤਾਂ ਕੋਈ ਗੁਨਾਹ ਨਹੀਂ ਕੀਤਾ ਸੀ, ਇਹਨਾਂ ਨੂੰ ਤਾਂ ਨਜਾਇਜ਼ ਫੜ ਕੇ ਲੈ ਕੇ ਗਈ ਆ।
ਹੁਣ ਸੰਘਰਸ਼ ਫਿਰ ਜਾਰੀ ਰਹੂਗਾ ਜਿੰਨਾ ਚਿਰ ਡੱਲੇਵਾਲ ਸਾਹਿਬ ਨੂੰ ਜਾਂ ਮੰਗਾਂ ਨਹੀਂ ਮੰਨਦੇ?
ਹਾਂਜੀ, ਜਾਰੀ ਰਹੂਗਾ ਜੀ। ਫਿਰ ਡੱਲੇਵਾਲ ਨੂੰ ਜੀ ਮਿਲਣ ਵੀ ਨਹੀਂ ਦੇ ਰਹੇਗੇ, ਨਾ ਉਹਨਾਂ ਦੇ ਪਰਿਵਾਰ ਨੂੰ ਮਿਲਣ ਦੇ ਰਹੇ ਆ, ਨਾ ਉਹਨਾਂ ਨੂੰ ਕਿਸਾਨਾਂ ਨੂੰ ਮਿਲਣ ਦੇ ਰਹੇ ਆ। ਕੀ ਗੱਲ ਆ ਵੀ ਉਹਨਾਂ ਨੂੰ ਮਿਲਣ ਕਿਉਂ ਨਹੀਂ ਦੇ ਰਹੇਗੇ? ਫਿਰ ਵੀ ਸਾਡੇ ਤਾਂ ਡੱਲੇਵਾਲ ਸਾਹਿਬ ਦਾ ਪ੍ਰਧਾਨ ਦਾ।
ਹੌਸਲੇ ਪੂਰੇ ਬੁਲੰਦ ਨੇ, ਮੋਢੇ ਨਾਲ ਮੋਢਾ ਲਾ ਕੇ ਖੜੇ ਹੋ ਬੰਦਿਆਂ ਦੇ, ਜੈਂਟਸ ਦੇ, ਆਪਦੇ ਘਰ ਵਾਲਿਆਂ ਦੇ, ਹਨਾ, ਵੀ ਤੁਸੀਂ ਪਿੱਛੇ ਨਾ ਦੇਖੋ। ਘਰ ਦੇ ਕੰਮ ਵੀ ਫਿਰ ਤੁਹਾਨੂੰ ਆਪ ਕਰਨੇ ਪੈਂਦੇ ਹੋਣੇ ਜਦੋਂ ਘਰੇ ਜਾਂਦੇ ਹੋ?
ਹਾਂਜੀ, ਆਪਦੇ ਕਰਨੇ ਪੈਂਦੇ ਜੀ, ਆਪਦੇ ਆਪ ਬੰਦਿਆਂ ਵਾਲੇ ਵੀ ਸਾਨੂੰ ਕੰਮ ਕਰਨੇ ਪੈਂਦੇ ਆ ਘਰੇ। ਜਦੋਂ ਇੱਥੇ ਆ ਜਾਂਦੇ ਆ, ਜਦੋਂ ਅਸੀਂ ਆ ਜਾਂਦੇ ਆ, ਫਿਰ ਤਾਂ ਬੰਦੇ ਕੀ ਬੁੜੀਆਂ ਵਾਲੇ ਸਾਰੇ ਕੰਮ ਹੀ ਸਾਡੇ ਉੱਥੇ ਦੇ ਉੱਥੇ ਹੀ ਪਏ ਹੁੰਦੇ ਆ ਜੀ।
ਇਹ ਇੱਕ ਦੁੱਖ ਦੀ ਦਾਸਤਾਨ ਜਿਹੜੀ ਤੁਹਾਨੂੰ ਦਿਖਾ ਰਿਹਾ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਇਹ ਸਰਕਾਰਾਂ ਨੂੰ ਸੋਚ ਲੈਣ, ਜਦੋਂ ਜੱਟ ਆਪਣੀ ਤੇ ਆ ਜਾਂਦਾ ਨਾ, ਫਿਰ ਕੁਛ ਵੀ ਕਰ ਮਰਦਾ, ਕੁਛ ਵੀ ਕਰਨ ਨੂੰ ਤਿਆਰ ਹੁੰਦਾ। ਇਹ ਰੋਡਾਂ ਤੇ ਆਪਣੇ ਘਰ ਬਣਾ ਕੇ, ਆਪਣੇ ਘਰ ਵਾਂਗੂ ਸਾਫ਼ ਸਫਾਈ ਕਰਕੇ ਇਹ ਬੀਬੀਆਂ ਬੈਠੀਆਂ ਨੇ Khanauri Border ਤੇ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D five channel Punjabi. Cameraman Deepak ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D five channel Punjabi, Khanauri.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।